ਕਈ ਵਾਰੀ ਅਸੀਂ ਗੁਰਦੁਆਰਾ ਸਾਹਿਬ ਟਾਈਮ ਤੇ ਨਹੀਂ ਪਹੁੰਚ ਸਕੇ ਜਦੋਂ ਨਿਤਨੇਮ ਹੁੰਦਾ, ਪਰ ਮਨ ਦੇ ਵਿੱਚ ਕਦੀ ਇਹ ਵਰੀ ਨਹੀਂ ਰੱਖਣਾ ਇਸ ਗੱਲ ਦਾ ਕਿ ਮੈਂ ਟਾਈਮ ਸਿਰ ਕਿਉਂ ਨਹੀਂ ਪਹੁੰਚ ਸਕਿਆ। ਮੈਂ ਤਾਂ ਪੂਰੀ ਕੋਸ਼ਿਸ਼ ਯਤਨ ਕੀਤਾ ਸੀ ਕੰਮ ਤੋਂ ਛੇਤੀ ਫ੍ਰੀ ਹੋ ਕੇ ਮੈਂ ਨਿਤਨੇਮ ਦੇ ਵੇਲੇ ਉੱਥੇ ਪਹੁੰਚ ਜਾਵਾਂ। ਪਰ ਮਨ ਦੇ ਵਿੱਚ ਇਸ ਗੱਲ ਨੂੰ ਲੈ ਕੇ ਚੜ੍ਹਦੀ ਕਲਾ 'ਚ ਰਹਿਣਾ, ਦਾਤੇ ਨੇ ਰਹਿਮਤ ਤਾਂ ਕੀਤੀ, ਮੈਂ ਉਹਦੇ ਚਰਨਾਂ 'ਚ ਪਹੁੰਚਿਆ। ਜੇ ਨਿਤਨੇਮ ਨਹੀਂ ਸੰਗਤ ਦੇ ਵਿੱਚ ਹਾਜ਼ਰੀ ਭਰ ਸਕਿਆ, ਚੱਲ ਮੈਂ ਸੰਗਤ ਦੇ ਜੂਠੇ ਬਰਤਨ ਹੀ ਮਾਂਜ ਲਵਾਂ, ਚੱਲ ਮਣਾ ਸੰਗਤ ਦੇ ਜੂਠੇ, ਸੰਗਤ ਦੇ ਜੋੜੇ ਝਾੜ ਲਵਾਂ, ਜੋੜੇ ਸਾਫ਼ ਕਰ ਲਵਾਂ। ਯਾਦ ਰੱਖਿਓ, ਆਪਣੇ ਮਨ ਦਾ ਜਿਹੜਾ ਹੰਕਾਰ ਹੈ ਇਹ ਤਾਂ ਜਾਂਦਾ ਆ ਜਦੋਂ ਅਸੀਂ ਬਿਲਕੁਲ ਗਰਾਊਂਡ ਲੈਵਲ ਤੇ ਹੋ ਕੇ ਸੇਵਾ ਕਰਨ ਦੀ ਪ੍ਰਣ ਕਰਦੇ ਹਾਂ, ਗਰਾਊਂਡ ਲੈਵਲ ਦੇ ਉੱਤੇ। ਆਮ ਤੁਸੀਂ ਦੇਖਿਆ ਹੋਣਾ ਕਈ ਵਾਰ ਤੁਰੇ ਜਾਂਦੇ ਆ ਸੜਕ ਦੇ ਉੱਤੇ, ਕਈ ਵੈਸੇ ਜ਼ਿਆਦਾਤਰ ਨਹੀਂ ਕਰਦੇ ਪਰ ਕਈ ਇਨਸਾਨ ਐਵੇਂ ਕਰਦੇ ਨੇ, ਕੌਫੀ ਪੀਂਦੇ ਨੇ ਤੇ ਰੋਡ ਦੇ ਉੱਤੇ ਕਈ ਵਾਰੀ ਗਲਾਸ ਸੁੱਟ ਦਿੰਦੇ ਨੇ। ਪਰ ਮੈਂ ਮਨ ਦੇ ਵਿੱਚ ਇਹ ਸੋਚਦਾ ਹੁੰਨਾ, ਜੇ ਉਹ ਕੱਪ ਦਿਖਿਆ ਮੈਨੂੰ ਆ, ਇਹਦਾ ਮਤਲਬ ਮੇਰੀ ਜ਼ਿੰਮੇਵਾਰੀ ਬਣਦੀ ਉਹਨੂੰ ਚੱਕਾਂ ਤੇ ਜਿੱਥੇ ਗਾਰਬੇਜ ਬੈਗ ਹੈਗਾ ਉਹਦੇ ਵਿੱਚ ਉਹਨੂੰ ਸੁੱਟ ਦੇਵਾਂ। ਪਰ ਮਨ ਦੇ ਵਿੱਚ ਕਈ ਵਾਰੀ ਹੰਕਾਰ ਹੁੰਦਾ, ਮੈਂ ਕਿਉਂ ਕਰਾਂ? ਤੇ ਫਿਰ ਮਨ ਨੂੰ ਇਹ ਸਮਝਾਈਦਾ ਆ, ਜੇ ਤੂੰ ਨਹੀਂ ਨਾ ਕਰਨਾ ਹੁੰਦਾ, ਰੱਬ ਨੇ ਤੈਨੂੰ ਦਿਖਾਉਣਾ ਨਹੀਂ ਸੀ ਉਹ। ਜਿਹੜੀ ਚੀਜ਼ ਹੱਥਾਂ ਨਾਲ ਪੈਰਾਂ ਨਾਲ ਸੇਵਾ ਕੀਤੀ ਜਾਂਦੀ ਹੈ, ਰੱਬ ਵਿਖਾਉਂਦਾ ਹੀ ਤਾਂ ਆ ਜੇ ਤੁਸੀਂ ਕਰਦੇ ਹੋ। ਸੋ ਸੇਵਾ ਕਰਨ ਲਈ ਇਹ ਕਦੇ ਨਹੀਂ ਦੇਖਣਾ ਮੈਂ ਸੇਵਾ ਕਰਨੀ ਕਿੱਥੇ ਆ, ਸੇਵਾ ਕਿਤੇ ਵੀ ਹੋ ਸਕਦੀ ਹੈ। ਗੁਰਪਿਤਾ ਦੇ ਬਾਣੀ ਦੇ ਬੋਲ ਕਈ ਵਾਰੀ ਅਸੀਂ ਨਾ ਗੁਰਦੁਆਰਾ ਸਾਹਿਬ ਆ ਕੇ ਕੀਤੀ ਜਾਣ ਵਾਲੀ ਹੀ ਕੰਮ ਨੂੰ ਸੇਵਾ ਜਾਣਦੇ ਹਾਂ ਕਿ ਗੁਰਦੁਆਰਾ ਸਾਹਿਬ ਜੂਠੇ ਬਰਤਨ ਮਾਂਜਣੇ, ਅਸੀਂ ਕਹਿੰਦੇ ਇਹ ਸੇਵਾ ਆ, ਤੇ ਆਪਣੇ ਘਰੇ ਪਏ ਕਈ ਕਈ ਦਿਨ ਉੱਥੇ ਹੀ ਸਿੰਕ ਦੇ ਵਿੱਚ ਪਏ ਰਹਿੰਦੇ ਨੇ, ਧੋਂਦੇ ਨਹੀਂ ਆ। ਮਾਂ-ਬਾਪ ਦੇ ਜੂਠੇ ਬਰਤਨ ਨਹੀਂ ਦੀਂਹਦੇ, ਉੱਥੇ ਕੰਮ ਵਾਲੀਆਂ ਲਾਈਆਂ ਹੋਈਆਂ। ਪਰ ਗੁਰਦੁਆਰਾ ਸਾਹਿਬ ਜਾ ਕੇ ਗੁਰਦੁਆਰਾ ਸਾਹਿਬ ਝਾੜੂ ਲੈਣਾ ਤੇ ਆਪਣੀ ਬੇਸਮੈਂਟ ਦੇ ਵਿੱਚ ਗੰਦ ਪਾ ਕੇ ਰੱਖਣਾ। ਅਸੀਂ ਸੋਚਦੇ ਹਾਂ ਕਿ ਇੱਥੇ ਮੇਰੀ ਡਿਊਟੀ ਨਹੀਂ ਬਣਦੀ, ਅਤੇ ਸ਼ੇਅਰਿੰਗ ਦੇ ਵਿੱਚ ਅਸੀਂ ਰਹਿੰਦੇ ਹਾਂ, ਇੱਥੇ ਤੇ ਭਾਈ ਅਸੀਂ ਵੰਡਿਆ ਹੋਇਆ, ਸੰਡੇ ਇਹਦਾ, ਮੰਡੇ ਉਹਦਾ, ਟਿਊਜ਼ਡੇ ਉਹਦਾ। ਇੱਥੇ ਤੇ ਸੇਵਾ ਅਸੀਂ ਵੰਡੀ ਹੋਈ ਆ, ਇੱਥੇ ਸੇਵਾ ਦਾ ਨਾਂ ਕੰਮ ਹੈ। ਪਰ ਜਿਸ ਦਿਨ ਮਨ ਨੂੰ ਇਸ ਚੀਜ਼ ਦਾ ਪਤਾ ਲੱਗ ਗਿਆ ਨਾ ਬਈ ਕਰੇ ਕੋਈ ਨਾ ਕਰੇ, ਮੈਂ ਆਪਣੀ ਡਿਊਟੀ ਕਰਨੀ ਕਰਨੀ ਹੈ, ਮੈਂ ਗੰਦੇ ਥਾਂ ਨਹੀਂ ਬੈਠ ਸਕਦਾ। ਮੈਂ ਉਸ ਕੁੱਤੇ ਨੂੰ ਵੀ ਵੇਖਦਾ ਜਿਹੜਾ ਬੈਠਣ ਲੱਗਿਆ ਪੂਛ ਮਾਰ ਕੇ ਬੈਠਦਾ, ਮੈਂ ਉਹਦੇ ਨਾਲੋਂ ਗਿਆ ਗੁਜ਼ਰਿਆ ਨਹੀਂ ਹੈ। ਮੈਂ ਇਹ ਦੇਖਣਾ ਨਹੀਂ ਹੈ ਕਿ ਕੌਣ ਕਰ ਰਿਹਾ ਸੇਵਾ ਤੇ ਕੌਣ ਨਹੀਂ ਕਰ ਰਿਹਾ, ਮੈਂ ਦੇਖਣਾ ਕਿ ਇਹ ਮੇਰੀ ਜ਼ਿੰਮੇਵਾਰੀ ਬਣਦੀ ਹੈ।
ਮੈਂ ਜਾਵਾਂ ਲੰਗਰ ਹਾਲ ਦੇ ਵਿੱਚ, ਉੱਥੇ ਜੂਠੇ ਬਰਤਨ ਪਏ ਨੇ, ਮੈਂ ਇਹ ਨਾ ਵੇਖਾਂ ਕਿ ਸੇਵਾ ਸ਼ੁਰੂ ਹੋਏਗੀ ਤੇ ਫਿਰ ਹੀ ਮੈਂ ਸੇਵਾ ਕਰਨੀ ਹੈ। ਜਦੋਂ ਮਰਜ਼ੀ ਆ ਕੇ ਮੈਂ ਸੇਵਾ ਕਰ ਸਕਦਾ ਹਾਂ। ਮੈਂ ਆਪਣੇ ਘਰ ਅੰਦਰ ਵੇਖਾਂ, ਹਾਂ ਕੋਈ ਗੱਲ ਨਹੀਂ, ਕੋਈ ਨਹਾ ਕੇ ਗਿਆ ਆ, ਉਹਨੇ ਵਾਸ਼ਰੂਮ ਬਾਥਰੂਮ ਕਲੀਨ ਨਹੀਂ ਕੀਤਾ, ਮੈਂ ਕਰ ਦਿੰਦਾ ਵੀ ਇਹ 'ਚ ਕਿਹੜੀ ਵੱਡੀ ਗੱਲ, ਕਿਹੜਾ ਮੇਰੇ ਕਿਹੜੇ ਸਟਾਰ ਲੱਥ ਜਾਣੇ। ਪਰ ਇਨਸਾਨ ਦੇ ਅੰਦਰ ਜਿਹੜੀ ਈਗੋ ਆ ਨਾ, ਉਹ ਨਹੀਂ ਕਰਨ ਦਿੰਦਾ। ਤੇ ਮਾਲਕ ਨੂੰ ਹੰਕਾਰ ਕਦੇ ਭਾਉਂਦਾ ਹੀ ਨਹੀਂ ਆ। ਜਿਹਦੇ ਅੰਦਰ ਈਗੋ ਹੈ, ਯਾਦ ਰੱਖਿਓ, ਗੋਡ ਪਰਮਾਤਮਾ ਉਹਦੇ ਅੰਦਰ ਕਦੇ ਵਸ ਹੀ ਨਹੀਂ ਸਕਦਾ, ਆ ਹੀ ਨਹੀਂ ਸਕਦਾ, ਨਾ ਉਹਦੀ ਕਥਨੀ ਵਿੱਚ ਤੇ ਨਾ ਉਹਦੀ ਕਰਨੀ ਵਿੱਚ। ਕਥਨੀ ਹੁੰਦੀ ਆ ਬੋਲਣਾ, ਕਰਨੀ ਹੁੰਦੀ ਆ ਹੱਥਾਂ ਨਾਲ ਕੰਮ ਕਰਨਾ। ਉਹਨਾਂ ਦੋਨਾਂ ਦੇ ਵਿੱਚ ਕਦੇ ਬਰਕਤ ਨਹੀਂ ਪੈਂਦੀ। ਉਹ ਜਦੋਂ ਬੋਲਦਾ ਆ ਉਦੋਂ ਕਲੇਸ਼ ਹੁੰਦਾ, ਉਦੋਂ ਲੜਾਈਆਂ ਹੁੰਦੀਆਂ, ਕਿਉਂਕਿ ਉਹਦੇ ਬੋਲਣ ਦੇ, ਉਹਦੇ ਅਲਫਾਜ਼ਾਂ ਦੇ ਵਿੱਚ ਪਰਮਾਤਮਾ ਹੈ ਹੀ ਨਹੀਂ ਆ।